ਪੱਚੀ ਤਾਰੀਖ ਨੂੰ ਸਾਡੇ ਤੇ ਜੀ ਇੱਕ ਐਫ ਆਈ ਆਰ ਰਜਿਸਟਰ ਹੁੰਦੀ ਹੈ ਬਖਸ਼ੀਵਾਲਾ ਥਾਣਾ ਦੇ ਵਿੱਚ, ਤੇ ਉਸ ਐਫ ਆਈ ਆਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਇੱਕ ਮਤਲਬ ਖਾਸ ਕਰਕੇ ਮੈਂ ਮੈਂ ਤੇ ਮੇਰੇ ਸਾਥੀਆਂ ਨੇ ਨਿਸ਼ਾਨਦੇਹੀ ਜਦੋਂ ਸਾਡੇ ਪਿੰਡ ਵਿੱਚ ਹੋਈ ਸਰਕਾਰੀ ਅਮਲੇ ਦੇ ਨਾਲ, ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਕਹਿੰਦੀ ਹੈ ਜੀ ਅਸੀਂ ਇੱਕ ਪੰਜ ਹਜ਼ਾਰ ਰੁਪਏ ਦਾ ਫੋਨ ਕਿਸੇ ਤੋਂ ਖੋਹ ਲਿਆ। ਤਾਂ ਅਸੀਂ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ ਵੀ ਮਾਨਯੋਗ ਸੈਸ਼ਨ ਕੋਰਟ ਦਾ ਡਿਸੀਜਨ ਆ ਜੇ ਤੇ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਜੋ ਫੈਕਟਸ ਹੈਗੇ ਆ ਉਹ ਡਿਸਪਲੇ ਕਰਾਂਗੇ। ਇਸ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ। ਤਾਂ ਇਹ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਹੈ, ਇਹਦੇ ਵਿੱਚ ਕੰਪਲੇਨੈਂਟ ਹੈ ਰੁਪਿੰਦਰ ਸਿੰਘ ਸਨ ਆਫ ਸੁਖਵਿੰਦਰ ਸਿੰਘ। ਬੜੇ ਧਿਆਨ ਨਾਲ ਸਮਝਣਾ, ਰੁਪਿੰਦਰ ਸਿੰਘ ਨੇ ਐਫ ਆਈ ਆਰ ਰਜਿਸਟਰ ਕਰਵਾਈ ਵੀ ਮੈਂ ਉਹਦੇ ਤੋਂ ਫੋਨ ਖੋਹ ਲਿਆ ਤੇ ਪੁਲਿਸ ਨੇ ਐਫ ਆਈ ਆਰ ਰਜਿਸਟਰ ਕਰਤੀ ਤਕਰੀਬਨ ਤੀਹ ਘੰਟਿਆਂ ਬਾਅਦ। ਜਿਹੜੀ ਸਾਡੀ ਉਸ ਦਿਨ ਨਿਸ਼ਾਨਦੇਹੀ ਹੋਈ ਸੀਗੀ, ਜਿਹਦੇ ਵਿੱਚ ਡਿਊਟੀ ਮੈਜਿਸਟ੍ਰੇਟ ਆਏ ਸੀਗੇ, ਤਹਿਸੀਲਦਾਰ ਆਏ ਸੀਗੇ, ਕਾਨੂੰਗੋ ਆਏ ਸੀਗੇ, ਪਟਵਾਰੀ ਆਏ ਸੀਗੇ ਤੇ ਦੋ ਥਾਣਿਆਂ ਦੀ ਪੁਲਿਸ ਤੇ ਉਹਨਾਂ ਦੇ ਇੰਚਾਰਜ ਆਏ ਸੀਗੇ। ਉਹ ਤੋਂ ਬਾਅਦ ਇਹ ਨਿਸ਼ਾਨਦੇਹੀ ਦੀ ਰਿਪੋਰਟ ਆਈ ਹੈ ਤੇ ਤੁਸੀਂ ਸਾਰੇ ਬੜਾ ਹੈਰਾਨ ਹੋਵੋਗੇ ਦੇਖ ਕੇ ਵੀ ਇਹਦੇ ਵਿੱਚ ਰੁਪਿੰਦਰ ਸਿੰਘ ਤੇ ਸਨ ਆਫ ਸੁਖਵਿੰਦਰ ਸਿੰਘ the report ਦੇ ਵਿੱਚ ਨਾਮ ਆਇਆ ਹੈ ਵੀ ਉਹਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸ਼ਾਮਲਾਟ ਜ਼ਮੀਨ ਤੇ। ਤਾਂ ਇਹਦੇ ਤੋਂ ਸਾਫ਼ ਪ੍ਰੂਵ ਹੁੰਦਾ ਹੈ ਵੀ ਜਦੋਂ ਤੁਸੀਂ ਕਿਸੇ ਦੀ ਜ਼ਮੀਨ ਲੈਂਦੇ ਹੋ, ਸਰਕਾਰੀ ਜ਼ਮੀਨ ਛਡਾਉਂਦੇ ਹੋ ਕਬਜ਼ੇ ਤੋਂ ਵੀ ਲੋਕਾਂ ਦੇ ਕੰਮ ਆ ਸਕੇ, ਗਰੀਬਾਂ ਦੇ ਕੰਮ ਆ ਸਕੇ, ਤਾਂ ਉਹਨੂੰ ਮਿਰਚਾਂ ਲੱਗਦੀਆਂ ਤੇ ਉਹ ਜਾਂਦਾ ਹੈ ਆਪਣੇ ਹਲਕੇ ਦੇ ਲੀਡਰ ਕੋਲ ਵੀ ਬਾਈ ਜੀ ਦੇਖੋ, ਇੱਕ ਤਾਂ ਉਹ ਆਪਣੇ ਆਪ ਨੂੰ ਜ਼ਿਆਦਾ ਲੀਡਰ ਸਮਝਦਾ ਹੈ, ਉਹ ਤੁਹਾਡੇ ਤੋਂ ਵੱਡਾ ਲੀਡਰ ਬਣਨਾ ਚਾਹੁੰਦਾ ਹੈ, ਜਿਵੇਂ ਲੋਕਾਂ ਦੀ ਵਰਡਿੰਗ ਹੁੰਦੀ ਹੈ ਤੇ ਜਿਵੇਂ ਸਾਨੂੰ ਪਤਾ ਚੱਲਦਾ ਹੈ। ਤੇ ਉਹ ਤੋਂ ਬਾਅਦ ਜਿਹੜੇ ਆਪਣੇ ਹਲਕੇ ਦੇ ਲੀਡਰ ਨੇ ਉਹ ਇਹ ਕੰਮ ਕਰਦੇ ਨੇ, ਉਹਨਾਂ ਕੋਲ ਸਿੱਧਾ ਇਹੀ ਹੁੰਦਾ ਵੀ ਪਰਚਾ ਦਰਜ ਕਰਾਇਆ ਜਾਵੇ ਜੋ ਸਾਡੇ ਤੇ ਹੋਇਆ। ਤਾਂ ਇਹ ਪ੍ਰੂਫ ਜਿਹੜਾ ਹੈਗਾ ਵੀ ਉਹਨੇ ਕਬਜ਼ਾ ਕੀਤਾ ਹੋਇਆ ਜ਼ਮੀਨ ਤੇ। ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਬੜੀ ਵਧੀਆ ਗੱਲ ਦੱਸਦਾ, ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ Eviction and Rent Recovery Act ਦੇ ਤਹਿਤ ਨੋਟਿਸ ਨਿਕਲਿਆ ਹੋਇਆ ਉਹਨੂੰ ਉਹਦਾ ਘਰ ਖਾਲੀ ਕਰਨ ਦਾ। ਜਿਹੜਾ ਉਹਦਾ ਘਰ ਹੈ ਉਹ ਵੀ ਸ਼ਾਮਲਾਟ ਜ਼ਮੀਨ ਤੇ ਹੈ, ਆਲਰੇਡੀ ਨੋਟਿਸ ਆਇਆ ਹੋਇਆ ਹੈ ਕਿ ਤੂੰ ਘਰ ਖਾਲੀ ਕਰਨਾ ਹੈ। ਤੇ ਜਿਹੜੀ ਜ਼ਮੀਨ ਕਰਕੇ ਪੰਗਾ ਪਿਆ ਹੈ, ਜਿੱਥੇ ਸ਼ਾਮਲਾਟ ਜ਼ਮੀਨ ਹੈ, ਜਿੱਥੇ ਉਹ ਕਹਿੰਦੇ ਨੇ ਦੀਵਾਰ ਢਾਤੀ, ਇਹ ਕਰਤਾ, ਉਹ ਕਰਤਾ, ਉਹਦਾ ਅਲੱਗ ਤੋਂ ਨਿਸ਼ਾਨਦੇਹੀ ਦੇ ਵਿੱਚ ਆਇਆ ਕਿ ਕਬਜ਼ਾ ਹੈ। ਤੇ ਪੁਲਿਸ ਮਹਿਕਮੇ ਦੇ ਵਿੱਚ ਜੀਆਰਪੀ ਗਵਰਨਮੈਂਟ ਰੇਲਵੇ ਪੁਲਿਸ ਦੇ ਵਿੱਚ ਉਹ ਆਦਮੀ ਮੁਲਾਜ਼ਮ ਹੈ, ਮੁਨਸ਼ੀ ਹੈ ਸ਼ਾਇਦ ਉੱਥੇ। ਤੇ ਉਹ ਮੁਨਸ਼ੀ ਨੇ ਸਾਡੇ ਪਿੰਡ ਵਿੱਚ ਘਰ ਬਣਾਇਆ ਹੋਇਆ ਹੈ ਤਿੰਨ ਹਜ਼ਾਰ ਗਜ਼ ਦੇ ਵਿੱਚ ਸ਼ਾਮਲਾਟ ਜ਼ਮੀਨ ਤੇ। ਤੇ ਉਸ ਤੋਂ ਇਲਾਵਾ ਜਿਹੜੀ ਪਿੰਡ ਦੀ ਧਰਮਸ਼ਾਲਾ ਹੁੰਦੀ ਹੈ ਜਿੱਥੇ ਗਰੀਬ ਲੋਕ ਆ ਕੇ ਵਿਆਹ ਕਰਦੇ ਨੇ, ਉਹ ਧਰਮਸ਼ਾਲਾ ਨੂੰ ਕੋਈ ਰਸਤਾ ਹੀ ਨਹੀਂ ਹੈਗਾ ਜਾਣ ਨੂੰ, ਕੋਈ ਗੱਡੀ, ਕੋਈ ਫੋਰ ਵੀਲਰ ਉੱਥੋਂ ਨਹੀਂ ਲੰਘ ਸਕਦਾ। ਉਹ ਰਸਤੇ ਤੇ ਤੇ ਨਾਲ ਦੀ ਸ਼ਾਮਲਾਟ ਦੀ ਸਾਰੀ ਜਗ੍ਹਾ ਤੇ ਉਹਨੇ ਕਬਜ਼ਾ ਕੀਤਾ ਹੋਇਆ।
ਤਾਂ ਮੇਨ ਗੱਲ ਇਹ ਹੈ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਆਪਣੇ ਪਿੰਡਾਂ ਦੇ ਵਿੱਚ, ਸਾਡੇ ਹਲਕੇ ਦੇ ਪਿੰਡਾਂ ਦੇ ਵਿੱਚ, ਸਮਾਣੇ ਹਲਕੇ ਦੇ ਪਿੰਡਾਂ ਵਿੱਚ ਹਰ ਪਿੰਡ ਕੋਲ ਉਨੀ ਕੁ ਜ਼ਮੀਨ ਹੁੰਦੀ ਹੈ ਕਿ ਉਹਦੇ ਨਾਲ ਪਿੰਡ ਦੇ ਕੰਮ ਹੋ ਜਾਇਆ ਕਰਨ, ਪਰ ਆਪਣੇ ਲੀਡਰਾਂ ਦੇ ਦਬਾਅ ਦੇ ਕਾਰਨ ਤੇ ਪੁਰਾਣੇ ਬੰਦੇ ਆ ਜਿਨ੍ਹਾਂ ਨੇ ਜ਼ਮੀਨਾਂ ਦੱਬੀਆਂ ਹੋਈਆਂ, ਪਿੰਡ ਨੂੰ ਇੱਕ ਪੈਸਾ ਨਹੀਂ ਮਿਲਦਾ। ਮੈਨੂੰ ਕੱਲ੍ਹ ਕੋਈ ਕਹਿ ਰਿਹਾ ਸੀਗਾ ਵੀ ਬਠੋਈ ਕਲਾਂ ਦੇ ਵਿੱਚ ਸਾਢੇ ਪੰਜ ਸੌ ਕਿੱਲੇ ਪੰਚਾਇਤੀ ਜ਼ਮੀਨ ਹੈ। ਤੁਸੀਂ ਦੇਖੋ, ਜੇ ਉਹਦੇ ਚੋਂ ਸੌ ਕਿੱਲੇ ਪੰਚਾਇਤੀ ਜ਼ਮੀਨ ਵੀ ਛੁੱਟ ਜਾਂਦੀ ਹੈ, ਬਹੱਤਰ ਹਜ਼ਾਰ ਰੁਪਏ ਰੇਟ ਹੈ, ਬਹੱਤਰ ਲੱਖ ਰੁਪਏ ਤਾਂ ਸਾਲ ਦਾ ਹੀ ਹੋ ਗਿਆ, ਕਿੰਨੇ ਕੰਮ ਪਿੰਡਾਂ ਦੇ ਹੋ ਜਾਣ। ਤੇ ਜੇ ਕੋਈ ਸਾਡੇ ਵਰਗਾ ਬੰਦਾ ਉਹ ਜ਼ਮੀਨਾਂ ਛੁਡਵਾਉਂਦਾ ਹੈ, ਉਹ ਕੰਮ ਕਰਦਾ ਹੈ, ਤਾਂ ਫਿਰ ਇਹ ਲੀਡਰ ਜਿਹੜੇ ਹੈਗੇ ਆ ਉਹ ਵਿੱਚ ਆ ਕੇ ਪਰਚੇ ਦਰਜ ਕਰਾਉਂਦੇ ਨੇ। ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਸ਼ਾਮਲਾਟ ਜ਼ਮੀਨਾਂ ਛੁਡਵਾਓ ਤਾਂ ਕਿ ਕਬਜ਼ੇ ਛੁੱਟਣ, ਪਿੰਡਾਂ ਨੂੰ ਇਨਕਮ ਵਧੇ, ਤੇ ਦੂਜੇ ਪਾਸੇ ਉਸੇ ਸਰਕਾਰ ਦੇ ਜਿਹੜੇ ਐਮ ਐਲ ਏ ਨੇ ਉਹ ਲੋਕਲ ਪੋਲਿਟਿਕਸ ਨੂੰ ਇਨਵੋਲਵ ਕਰਦੇ ਨੇ ਤੇ ਜਿਹੜਾ ਬੰਦਾ ਛਡਾਣ ਜਾ ਰਿਹਾ ਹੋਵੇ, ਜਿਹੜਾ ਬੰਦਾ ਛਡਾ ਰਿਹਾ ਹੋਵੇ, ਉਹਨਾਂ ਤੇ ਪਰਚੇ ਕਰਾਉਂਦੇ ਨੇ। ਤਾਂ ਮੈਂ ਐਮ ਐਲ ਏ ਸਾਹਿਬ ਨੂੰ ਵੀ ਤੁਹਾਡੇ ਰਾਹੀਂ ਇੱਕ ਸਵਾਲ ਪੁੱਛਣਾ ਚਾਹੂੰਗਾ ਵੀ ਯਾਰ ਅੰਨਾ ਕੀ ਗੱਲ ਹੋ ਗਈ ਵੀ ਹਲੇ ਤਾਂ ਡੇਢ ਸਾਲ ਪਿਆ, ਅੰਨਾ ਕਿਉਂ ਘਬਰਾਏ ਹੋਏ ਹੋ, ਅੰਨਾ ਕਿਉਂ ਡਰੇ ਹੋਏ ਹੋ? ਐਸਾ ਕੀ ਕਰਤਾ ਮੈਂ, ਐਸਾ ਕੀ ਕਰਤਾ ਮੇਰੇ ਸਾਥੀਆਂ ਨੇ? ਮੈਡੀਕਲ ਕੈਂਪ ਜੇ ਲਾ ਲਏ, ਜੇ ਕੋਈ ਅੱਖਾਂ ਦੇ ਕੈਂਪ ਲਾ ਲਏ, ਤਾਂ ਤੁਸੀਂ ਸਾਡਾ ਪਿੰਡਾਂ ਦੇ ਵਿੱਚ ਵੜਨਾ ਰੋਕਤਾ। ਡਰੌਲੇ ਅਸੀਂ ਗਏ, ਮੇਰੇ ਫੇਸਬੁੱਕ ਤੇ ਤੁਸੀਂ ਵੀਡੀਓ ਦੇਖ ਲਿਓ, ਡਰੌਲੇ ਵਾਲੇ ਹੱਥ ਜੋੜ ਕੇ ਬਹਿ ਗਏ ਬੰਦੇ ਸਾਰੇ, ਡਰੌਲਾ ਤੇ ਡਰੌਲੀ ਪਿੰਡ ਵਾਲੇ, ਕਿ ਜੀ ਸਾਡੇ ਤੇ ਸਰਕਾਰ ਦਾ ਦਬਾਅ ਹੈ, ਤੁਸੀਂ ਸਾਡੇ ਪਿੰਡ ਨਾ ਆਓ। ਉਹ ਕਹਿੰਦੇ ਨੇ ਜੇ Karun Kaura ਇਸ ਪਿੰਡ ਵਿੱਚ ਆਇਆ, ਅਸੀਂ ਚਵੰਨੀ ਵੀ ਨਹੀਂ ਦੇਵਾਂਗੇ, ਕੋਈ ਗ੍ਰਾਂਟ ਨਹੀਂ ਦੇਵਾਂਗੇ, ਕੋਈ ਕੰਮ ਨਹੀਂ ਕਰਾਂਗੇ। ਉਸ ਤੋਂ ਬਾਅਦ ਬਠੋਈ ਕਲਾਂ ਦੇ ਵਿੱਚ ਮੰਤਰੀ ਸਾਹਿਬ ਦਾ ਜੀਜਾ ਉਹ ਕਹਿੰਦਾ ਹੈ ਕਿ ਇੱਥੇ ਨਾ ਵੜੋ, ਡਰੌਲੇ ਵਾਲੇ ਕਹਿੰਦੇ ਆ ਉੱਥੇ ਨਾ ਵੜੋ। ਫਿਰ ਜੇ ਇਹਨਾਂ 'ਚ ਨਾ ਵੜੀਏ, ਆਪਣੇ ਪਿੰਡ ਜ਼ਮੀਨ ਛੁਡਵਾਈਏ ਤਾਂ ਉਹਦਾ ਪਰਚਾ ਹੋ ਜਾਂਦਾ ਹੈ। ਫਿਰ ਹੁਣ ਅਸੀਂ ਕੀ ਕਰੀਏ ਜੀ, ਘਰਾਂ 'ਚ ਬਹਿ ਜਾਈਏ? ਇਹ ਸਿਆਸੀ ਕਿਰਦਾਰ, ਮੈਂ ਮਤਲਬ ਸਿਆਸੀ ਕਿਰਦਾਰ ਦੀ ਗੱਲ ਕਰਨਾ ਚਾਹੂੰਗਾ, ਇਹ ਕੀ ਚੰਗਾ ਸਿਆਸੀ ਕਿਰਦਾਰ ਹੈ ਵੀ ਜੇ ਕੋਈ ਆਪਣੇ ਪਿੰਡ ਦੀ ਜ਼ਮੀਨ ਛੁਡਵਾ ਰਿਹਾ ਹੈ ਤਾਂ ਤੁਸੀਂ ਉਹਦੇ ਤੇ ਮੋਬਾਈਲ ਦਾ ਲੁੱਟ ਖੋਹ ਦਾ ਪਰਚਾ ਕਰਾ ਰਹੇ ਹੋ? ਇੱਕ ਹੋਰ ਤੁਹਾਨੂੰ ਬੜਾ ਮੈਂ ਫੈਕਟ ਦੱਸਦਾ ਇਹਦੇ ਵਿੱਚ, ਧਰਮਸ਼ਾਲਾ ਦੀ ਜ਼ਮੀਨ ਤੇ ਤਿੰਨ ਬੰਦਿਆਂ ਦਾ ਕਬਜ਼ਾ ਹੈ। ਆਹ ਪੰਨੂ ਦਾ ਮੈਂ ਤੁਹਾਨੂੰ ਨਾਂ ਦੱਸਿਆ, ਕਾਗਜ਼ ਦਿਖਾਇਆ, ਤੇ ਉਹਦੇ ਤੇ ਗੁਰਜੀਤ ਸਿੰਘ ਦਾ ਵੀ ਕਬਜ਼ਾ ਹੈ। ਗੁਰਜੀਤ ਸਿੰਘ ਸਾਡੇ ਉਲਟ ਸਰਪੰਚੀ ਇਲੈਕਸ਼ਨ ਦੇ ਵਿੱਚ ਲੜਿਆ ਸੀਗਾ ਤੇ ਸਾਹਿਬ ਨੇ ਉਹਨੂੰ ਇਲੈਕਸ਼ਨ ਲੜਾਇਆ ਸੀਗਾ। ਉਹ ਇਹ ਬੰਦਾ ਇਹਨਾਂ ਸਾਰਿਆਂ ਨੇ ਜਾ ਕੇ ਕਹਿ ਕੇ, ਦਬਾਅ ਪਾ ਕੇ ਕਹਿ ਲਓ ਜਾਂ ਕਹਿ ਲਓ ਜੀ ਵੀ ਮੈਂ ਤਾਂ ਹੁਣ ਤੁਸੀਂ ਮੈਨੂੰ ਤਾਂ ਸਰਪੰਚੀ 'ਚ ਵੀ ਮੈਂ ਤਾਂ ਹਾਰ ਗਿਆ ਉਹਦੇ ਤੋਂ, ਵੀ ਘੱਟੋ ਘੱਟ ਆਹ ਪਰਚਾ ਤਾਂ ਦਰਜ ਕਰੋ ਤਾਂ ਕਿ ਮੇਰੀ ਤਾਂ ਪਿੰਡ 'ਚ ਥੋੜ੍ਹੀ ਬਹੁਤ ਬਣੇ। ਇਹ ਕਹਿ ਕੇ ਇਹਨਾਂ ਸਾਰਿਆਂ ਨੇ ਐਫ ਆਈ ਆਰ ਰਜਿਸਟਰ ਕਰਾਈ ਹੈ, ਜਦ ਕਿ ਸਾਰੇ ਦੇ ਸਾਰੇ ਪਿੰਡਾਂ ਦੀ ਜ਼ਮੀਨ ਅੱਜ ਤੋਂ ਨਹੀਂ ਵੀਹ ਸਾਲਾਂ ਤੋਂ ਦੱਬੀ ਬੈਠੇ ਨੇ। ਤੇ ਉਹ ਵੀ ਕਿਹੜੀ ਜ਼ਮੀਨ? ਧਰਮਸ਼ਾਲਾ ਦੀ ਜ਼ਮੀਨ, ਜਿੱਥੇ ਗਰੀਬਾਂ ਨੇ ਵਿਆਹ ਕਰਨੇ ਹੁੰਦੇ ਆ, ਕੋਈ ਕਾਰਜ ਕਰਨਾ ਹੁੰਦਾ, ਕੋਈ ਭੋਗ ਪਾਉਣਾ ਹੁੰਦਾ। ਉਹ ਜਿਹੜਾ ਏਰੀਆ ਹੈਗਾ ਸਾਡੇ ਪਿੰਡ ਦਾ, ਉਹ ਸਾਰਾ S C B C community ਉੱਥੇ ਰਹਿੰਦੀ ਹੈ, ਉੱਥੇ ਵਾਲਮੀਕੀ ਕਮਿਊਨਿਟੀ ਰਹਿੰਦੀ ਹੈ, ਤੇ ਉੱਥੇ ਹੀ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ। ਤੇ ਉੱਥੇ ਤੁਸੀਂ ਆਪ ਜਾ ਕੇ ਵੀ ਪੁੱਛ ਸਕਦੇ ਹੋ, ਇਹੀ ਕਹਿੰਦੇ ਆ ਵੀ ਇਹਨਾਂ ਲੋਕਾਂ ਨੇ ਜੀ ਸਾਨੂੰ ਵੀਹ ਸਾਲ ਤੋਂ ਬੋਲਣ ਹੀ ਨਹੀਂ ਦਿੱਤਾ, ਸਾਨੂੰ ਉੱਠਣ ਹੀ ਨਹੀਂ ਦਿੱਤਾ, ਹੁਣ ਜੇ ਤੁਸੀਂ ਬੋਲਦੇ ਹੋ ਤਾਂ ਤੁਹਾਡੇ ਤੇ ਐਵੇਂ ਪਰਚੇ ਦਰਜ ਕਰਾਉਂਦੇ ਨੇ।
ਦੂਸਰੀ ਗੱਲ, ਜਦੋਂ ਸਾਡੇ ਤੇ ਐਫ ਆਈ ਆਰ ਰਜਿਸਟਰ ਹੁੰਦੀ ਹੈ ਤੇ ਸਾਨੂੰ ਇੰਟਰਿਮ ਪ੍ਰੋਟੈਕਸ਼ਨ ਮਿਲਦੀ ਹੈ ਕੋਰਟ ਤੋਂ, ਉਸ ਤੋਂ ਬਾਅਦ ਮੈਨੂੰ ਸਮਾਣੇ ਹਲਕੇ ਤੋਂ ਘੱਟੋ ਘੱਟ ਦੋ ਸੌ ਤਿੰਨ ਸੌ ਫੋਨ ਆਏ ਹੋਣਗੇ, ਜਿਹਦੇ ਵਿੱਚ ਸਾਬਕਾ ਸਰਪੰਚ ਵੀ ਨੇ, ਕੌਂਸਲਰ ਵੀ ਨੇ, ਪੰਚਾਇਤ ਮੈਂਬਰ ਵੀ ਨੇ, ਆਮ ਬੰਦੇ ਵੀ ਨੇ। ਇੱਕ ਬੰਦਾ ਕਹਿੰਦਾ ਜੀ ਵੀ ਮੇਰੀ ਤਾਂ ਦੁਕਾਨ ਸੀਗੀ ਸਿਰਫ ਪਰਚੂਨ ਦੀ ਤੇ ਮੇਰਾ ਇਹਨਾਂ ਦੇ ਸਰਪੰਚ ਨਾਲ ਪੰਗਾ ਪਿਆ, ਉਹ ਸਰਪੰਚ ਨੇ ਮੇਰੇ ਤੇ ਹੀ ਪਰਚਾ ਦਰਜ ਕਰਵਾਤਾ। ਇਹ ਸਾਰੇ ਬੰਦੇ ਸਾਡੇ ਹਲਕੇ ਦੇ ਵਿੱਚ ਉਵੇਂ ਹੀ ਐਫ ਆਈ ਆਰ ਆਪਣੇ ਤੇ ਰਜਿਸਟਰ ਕਰਵਾ ਕੇ ਬੈਠੇ ਆ ਜਿਵੇਂ ਸਾਡੇ ਤੇ ਹੋਈ ਹੈ। ਕੋਈ ਸੁਣਵਾਈ ਨਹੀਂ ਹੈਗੀ, ਕੁਛ ਉਹ ਨਹੀਂ ਹੈਗਾ। ਕਈਆਂ ਕੋਲ ਤਾਂ ਵਿਚਾਰਿਆਂ ਕੋਲ ਪੈਸੇ ਵਕੀਲ ਨੂੰ ਦੇਣ ਨੂੰ ਵੀ ਨਹੀਂ ਹੈਗੇ, ਤਿੰਨ ਤਿੰਨ ਮਹੀਨੇ, ਛੇ ਛੇ ਮਹੀਨੇ ਆਪਣਾ ਘਰ ਛੱਡ ਕੇ ਬਾਹਰ ਰਹਿੰਦੇ ਨੇ। ਇਹ ਸਾਰੇ ਬੰਦਿਆਂ ਨਾਲ ਅਸੀਂ ਗੱਲ ਕੀਤੀ ਹੈ, ਸਾਰੇ ਬੰਦਿਆਂ ਨੂੰ ਇਕੱਠੇ ਕਰਾਂਗੇ ਤੇ ਬਹੁਤ ਜਲਦੀ, ਜਿਵੇਂ ਪਹਿਲੇ ਅਸੀਂ ਨੌਜਵਾਨ ਜਗਾਓ ਯਾਤਰਾ ਕੱਢੀ ਸੀਗੀ, ਅਸੀਂ ਹੁਣ ਹਲਕਾ ਜਗਾਓ ਮਿਸ਼ਨ ਸ਼ੁਰੂ ਕਰਾਂਗੇ, ਜਿਹਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨਾਲ ਧੱਕੇ ਹੋਏ ਨੇ, ਜਿਨ੍ਹਾਂ ਲੋਕਾਂ ਤੇ ਐਵੇਂ ਦੇ ਕੇਸ ਰਜਿਸਟਰ ਹੋਏ ਨੇ, ਉਹਨਾਂ ਦੀ ਜਾ ਕੇ ਮਦਦ ਕਰਾਂਗੇ, ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜਾਂਗੇ ਤੇ ਉਹਨਾਂ ਨੂੰ ਇਸ ਜਿਹੜੇ ਚੰਗੁਲ 'ਚ ਫਸੇ ਹੋਏ ਨੇ, ਕਾਨੂੰਨੀ ਚੰਗੁਲ ਕਹਿ ਲਓ ਜਾਂ ਐਫ ਆਈ ਆਰ ਦੇ ਕਿਸੇ ਚੰਗੁਲ 'ਚ ਕਹਿ ਲਓ, ਉਹਦੇ 'ਚੋਂ ਕੱਢਾਂਗੇ। ਤਾਂ ਬਹੁਤ ਜਲਦੀ ਜੀ, ਬਹੁਤ ਜਲਦੀ ਅਸੀਂ ਇਹ ਹਲਕਾ ਜਗਾਓ ਮਿਸ਼ਨ ਉਹਨਾਂ ਲੋਕਾਂ ਵਾਸਤੇ ਸ਼ੁਰੂ ਕਰਾਂਗੇ ਜਿਹੜੇ ਕਹਿੰਦੇ ਨੇ ਵੀ ਸਾਡੇ ਤੇ ਵੀ ਨਾਜਾਇਜ਼ ਪਰਚੇ ਹੋਏ ਨੇ, ਬਗੈਰ ਕਿਸੇ ਗੱਲ ਤੋਂ ਹੋਏ ਨੇ, ਬਗੈਰ ਕਿਸੇ ਵਾਰਦਾਤ ਤੋਂ ਹੋਏ ਨੇ, ਸਾਨੂੰ ਤਾਂ ਬਸ ਸੁੱਤੇ ਸੁੱਤੇ ਪਤਾ ਚੱਲਿਆ ਜਾਂ ਪੁਲਿਸ ਚੱਕ ਕੇ ਲੈ ਗਈ ਜਾਂ ਕਿਸੇ ਨੇ ਦੱਸਤਾ ਵੀ ਪਰਚਾ ਦਰਜ ਹੋ ਗਿਆ ਜੀ ਤੇ ਆਪਣਾ ਘਰ ਛੱਡ ਦਿਓ।
ਕਰ ਲਓ ਕੰਪਲੀਟ।
ਹਾਂਜੀ,
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਝੂਠਾ ਪਰਚਾ ਹੋਇਆ ਜਾਂ ਲੋਕਾਂ ਦੇ ਹੋ ਰਹੇ ਆ, ਤੁਸੀਂ ਹੁਣ ਇਹਦੇ ਖਿਲਾਫ ਕੋਈ ਡੈਫਾਮੇਸ਼ਨ ਵੀ ਕਰੋਗੇ?
ਅਸੀਂ ਇਹਦੇ ਖਿਲਾਫ ਡੀਜੀਪੀ ਸਾਹਿਬ ਨੂੰ ਇਨਕੁਆਇਰੀ ਲਗਾਈ ਹੈ ਜੀ, ਤੇ ਇਨਕੁਆਇਰੀ ਦੇ ਵਿੱਚ ਉੱਥੇ ਉਹਨਾਂ ਨੇ ਸ਼ੁਰੂ ਵੀ ਕਰਤਾ, ਇੱਥੋਂ ਮਿਸਲ ਮੁਸਲ ਜਾ ਚੁੱਕੀ ਹੈ ਮੇਰੇ ਖਿਆਲ ਸਾਰੀ ਥਾਣੇ ਤੋਂ, ਤੇ ਅਸੀਂ ਇੱਥੋਂ ਕੋਰਟ ਤੋਂ ਪ੍ਰੋਟੈਕਸ਼ਨ ਵੀ ਲੈ ਲਈ, ਅਰੈਸਟ ਪ੍ਰੋਟੈਕਸ਼ਨ ਵੀ ਲੈ ਲਈ। ਤੇ ਹੁਣ ਜਦੋਂ ਐਫ ਆਈ ਆਰ ਰਜਿਸਟਰ ਹੋਈ ਤਾਂ ਚੌਥੇ ਪੰਜਵੇਂ ਦਿਨ ਹੀ, ਮੈਂ ਨਾਮ ਨਹੀਂ ਦੱਸ ਸਕਦਾ, ਸਾਨੂੰ ਫੋਨ ਆਣੇ ਸ਼ੁਰੂ ਹੋ ਗਏ ਕਿ ਸਮਝੌਤਾ ਕਰ ਲਓ, ਸਮਝੌਤਾ ਕਰ ਲਓ। ਅਸੀਂ ਸਮਝੌਤਾ ਕਰਾ ਦਿੰਦੇ ਹਾਂ, ਅਸੀਂ ਉੱਥੇ ਰਸਤਾ ਵੀ ਬਣਾ ਦਿੰਦੇ ਹਾਂ ਜਿਹੜਾ ਰਸਤਾ ਨਾਜਾਇਜ਼ ਕਬਜ਼ਾ ਸੀਗਾ, ਪਰ ਉਹ ਸਟੇਜ ਸਮਝੌਤਾ ਕਰਨ ਦੀ ਨਿਕਲ ਚੁੱਕੀ ਸੀ। ਚਾਰ ਦਿਨ ਸਮਝੌਤਿਆਂ ਦੇ ਕਾਲ ਆਉਂਦੇ ਰਹੇ, ਪੰਜਵੇਂ ਦਿਨ ਤੋਂ ਫਿਰ ਧਮਕੀਆਂ ਦੇ ਕਾਲ ਆਉਣ ਲੱਗ ਗਏ ਕਿ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਿੰਡ ਵਿੱਚ ਕਿਵੇਂ ਰਹੀਦਾ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਸਰਕਾਰ ਕੀ ਹੁੰਦੀ ਹੈ, ਸਰਕਾਰ ਦੀ ਪਾਵਰ ਕੀ ਹੁੰਦੀ ਹੈ, ਉਹ ਸਾਰਾ ਹੁਣ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਉਹ ਹਲੇ ਤੱਕ ਵੀ ਆ ਰਹੇ ਨੇ। ਮੈਂ ਇੱਕ ਹੋਰ ਗੱਲ ਤੁਹਾਨੂੰ ਕਹਿਣਾ ਚਾਹੂੰਗਾ, ਜਦ ਤੋਂ ਮੈਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਮੇਰੇ ਕੋਲ ਪੰਜਾਬ ਪੁਲਿਸ ਦੀ ਦੋ ਹਜ਼ਾਰ ਉੱਨੀ ਤੋਂ ਪ੍ਰੋਟੈਕਸ਼ਨ ਸੀਗੀ, ਮੇਰੀ ਸਿਕਿਉਰਿਟੀ ਵਿਡਰਾਅ ਕਰ ਲਈ। ਉਸ ਤੋਂ ਬਾਅਦ ਆ ਮੇਰੇ ਘਰ ਦੀ ਰੇਕੀ ਹੋ ਰਹੀ ਹੈ, ਐਵੇਂ ਦੀ ਇੱਕ ਗੱਡੀ ਲਗਾਤਾਰ ਉੱਥੋਂ ਚੱਕਰ ਕੱਟ ਰਹੀ ਹੈ। ਇਸ ਤੋਂ ਇਲਾਵਾ ਪਿੰਡ ਵਾਲੇ ਕਹਿੰਦੇ ਨੇ ਕਿ ਜਲੰਧਰ ਨੰਬਰ ਦੀਆਂ ਤਿੰਨ ਗੱਡੀਆਂ ਲਗਾਤਾਰ ਤੁਹਾਡੇ ਘਰ ਦੇ ਗਲੀ ਦੇ ਆਰ-ਬਾਰ ਚੱਕਰ ਕੱਟਦੇ ਨੇ, ਤੁਹਾਡੇ ਘਰ ਜਾਣ ਦਾ ਟਾਈਮ ਦੇਖਦੇ ਨੇ, ਤੁਹਾਡੇ ਘਰ ਆਉਣ ਦਾ ਟਾਈਮ ਦੇਖਦੇ ਨੇ, ਤੁਹਾਡੇ ਪਰਿਵਾਰ ਦੇ ਜਾਣ ਦਾ ਟਾਈਮ ਦੇਖਦੇ ਨੇ। ਕਦੀ ਕਦੀ ਕੋਈ ਗੱਡੀ ਨਿਕਲਦੀ ਹੈ ਤੁਹਾਡੇ ਪਰਿਵਾਰ ਦੀਆਂ ਤੁਹਾਡੀ, ਤਾਂ ਇਹ ਗੱਡੀਆਂ ਪਿੱਛੋਂ ਅੱਧਾ ਕਿਲੋਮੀਟਰ ਡਿਫਰੈਂਸ ਰੱਖ ਕੇ ਨਾਲ ਚੱਲ ਰਹੀਆਂ ਹੁੰਦੀਆਂ ਨੇ। ਇਹ ਸਾਰੀ ਵੀ ਸਾਡੀ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਹੈ ਤੇ ਜਿਹੜੀਆਂ ਇਹ ਫੋਟੋ ਹੈਗੀਆਂ, ਮੈਂ ਏਡੀਜੀਪੀ ਸਿਕਿਉਰਿਟੀ ਸਾਹਿਬ ਨੂੰ ਸਬਮਿਟ ਕਰਵਾਈਆਂ ਨੇ ਅੱਜ, ਤੇ ਉਹਨਾਂ ਨੂੰ ਪਹਿਲਾਂ ਵੀ ਮੈਂ ਕਾਫੀ ਐਵੇਂ, ਕਿਉਂਕਿ ਮੈਂ ਦੋ ਹਜ਼ਾਰ ਉੱਨੀ ਤੋਂ ਥ੍ਰੈਟ ਦੇ ਵਿੱਚ, ਥ੍ਰੈਟ ਪਰਸੈਪਸ਼ਨ ਦੇ ਵਿੱਚ ਹੈਗਾ, ਪਹਿਲਾਂ ਵੀ ਮੈਂ ਐਵੇਂ ਦੀਆਂ ਬਹੁਤ ਚੀਜ਼ਾਂ ਕੀਤੀਆਂ ਨੇ। ਇੰਟੈਲੀਜੈਂਸ ਬਿਊਰੋ ਤੋਂ ਮੇਰੇ ਕੋਲ ਟੀਮ ਆਈ ਘਰ ਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਥ੍ਰੈਟ ਹੈਗਾ ਤੇ ਤੁਸੀਂ ਆਪਣਾ ਬਹੁਤ ਖਾਸ ਧਿਆਨ ਰੱਖਣਾ ਹੈ, ਪਰ ਪਟਿਆਲਾ ਪੁਲਿਸ ਕਹਿੰਦੀ ਹੈ ਕਿ ਕੋਈ ਥ੍ਰੈਟ ਨਹੀਂ ਹੈਗਾ। ਹੁਣ ਮੈਨੂੰ ਨਹੀਂ ਪਤਾ ਵੀ ਜਿਹੜੀ ਆਈਬੀ ਹੁੰਦੀ ਹੈ, ਮਤਲਬ ਦੇਸ਼ ਦਾ ਅੱਖ ਔਰ ਕੰਨ ਹੁੰਦਾ ਇੰਟੈਲੀਜੈਂਸ ਬਿਊਰੋ ਆਫ ਇੰਡੀਆ, ਜੇ ਉਹ ਕਹਿ ਰਹੇ ਨੇ ਮੈਨੂੰ ਕਿ ਹਾਂ ਤੁਸੀਂ ਧਿਆਨ ਰੱਖੋ, ਤੁਹਾਨੂੰ ਥ੍ਰੈਟ ਹੈਗਾ, ਪਰ ਇਹ ਜਿਹੜੀ ਏਜੰਸੀ ਹੈ ਆਪਣੀ ਜ਼ਿਲ੍ਹੇ ਦੀ, ਇਹ ਕਹਿੰਦੀ ਹੈ ਜੀ ਨਹੀਂ, ਕੋਈ ਥ੍ਰੈਟ ਨਹੀਂ ਹੈਗਾ। ਤਾਂ ਹੁਣ ਇਸ ਚੀਜ਼ ਨੂੰ ਸਿਆਸੀ ਰੰਜਿਸ਼ ਨਾਲ ਜੋੜੀਏ ਜਾਂ ਕਿਸ ਚੀਜ਼ ਨਾਲ ਜੋੜੀਏ, ਸਾਨੂੰ ਨਹੀਂ ਪਤਾ। ਤੇ ਮੇਰਾ ਆਪਣਾ ਨਿਊਜ਼ ਚੈਨਲ ਹੁੰਦੇ ਹੋਏ ਵੀ ਮੈਂ ਕਦੀ ਆਪਣੀ ਸਿਕਿਉਰਿਟੀ ਵਾਸਤੇ ਕਦੀ ਕੋਈ ਖਬਰ ਨਹੀਂ ਚਲਾਈ। ਇਹ ਅੱਜ ਪਹਿਲੀ ਵਾਰ ਮੈਂ ਚਲਾ ਰਿਹਾ ਜਦੋਂ ਮੇਰੀ ਫੈਮਿਲੀ ਤੇ ਗੱਲ ਆਈ ਹੈ ਜਾਂ ਇਹ ਮਤਲਬ ਬਹੁਤ ਜ਼ਿਆਦਾ ਵਾਰਦਾਤਾਂ ਹੁਣ ਵੱਧ ਗਈਆਂ ਪਿੱਛਾ ਕਰਨ ਦੀਆਂ ਗੱਡੀਆਂ ਦਾ।
ਕਦੋਂ ਤੋਂ ਤੁਹਾਡੀ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਹੋਈ ਹੈ?
ਜਦੋਂ ਤੋਂ ਮੈਂ ਪਿੰਡਾਂ 'ਚ ਜਾਣਾ ਸ਼ੁਰੂ ਕੀਤਾ ਜੀ, ਮੈਂ ਸਤੰਬਰ ਦੇ ਵਿੱਚ ਮੇਰੀ ਸਿਕਿਉਰਿਟੀ ਵਿਡਰਾਅ ਹੋਈ, ਉਸ ਤੋਂ ਬਾਅਦ ਅਕਤੂਬਰ ਦੇ ਵਿੱਚ ਮੈਨੂੰ ਫੇਰ ਇਹਨਾਂ ਨੇ ਦਿੱਤੀ, ਨਵੰਬਰ ਦੇ ਵਿੱਚ ਫੇਰ ਵਿਡਰਾਅ ਕਰ ਲਈ।
ਅੱਛਾ।
ਉਸ ਤੋਂ ਜੀ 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 ਪਰ ਮੈਨੂੰ ਉਹਦਾ ਕੋਈ ਉਹ ਨਹੀਂ ਹੈਗਾ।
ਮਤਲਬ ਰਾਜਨੀਤੀ ਸਾਜ਼ਿਸ਼ ਹੈ ਉਹ।
ਠੀਕ ਹੈ, ਅਸੀਂ ਚਿੱਠੀਆਂ ਪਾਉਂਦੇ ਹਾਂ, ਉਹ ਕਰਦੇ ਹਾਂ, ਇੰਟੈਲੀਜੈਂਸ ਬਿਊਰੋ ਕਹਿੰਦਾ ਹੈ ਜੀ ਥ੍ਰੈਟ ਹੈਗਾ ਤੇ ਪਟਿਆਲਾ ਪੁਲਿਸ ਕਹਿੰਦੀ ਹੈ ਨਹੀਂ ਹੈਗਾ, ਤਾਂ ਚਲੋ ਠੀਕ ਹੈ, ਉਹ ਇਹਨਾਂ ਦਾ ਜੋ ਪ੍ਰੋਸੀਜਰਲ ਹੈ ਉਹ ਇਹਨਾਂ ਨੇ ਦੇਖਣਾ ਹੈ। ਇਹਨਾਂ ਚੀਜ਼ਾਂ ਦੇ ਨਾਲ ਨਹੀਂ ਤੁਸੀਂ ਕਿਸੇ ਨੂੰ ਰੋਕ ਸਕਦੇ ਵੀ ਤੁਸੀਂ ਐਫ ਆਈ ਆਰ ਰਜਿਸਟਰ ਕਰ ਦੋਗੇ ਵੀ ਇਹਨੇ ਮੋਬਾਈਲ ਖੋਲਿਆ, ਕੱਲ੍ਹ ਨੂੰ ਐਫ ਆਈ ਆਰ ਰਜਿਸਟਰ ਕਰ ਲਓਗੇ ਮੈਂ ਕਿਸੇ ਦੀ ਮੱਝ ਖੋਲ ਲਈ, ਜਾਂ ਕੱਲ੍ਹ ਨੂੰ ਫਿਰ ਇੱਕ ਹੋਰ ਐਫ ਆਈ ਆਰ ਸ਼ਾਇਦ ਮੇਰੇ ਤੇ ਕਰ ਦੇਣ ਵੀ ਮੈਂ ਕਿਸੇ ਦੀ ਮੋਟਰ ਤੋਂ ਜਾ ਕੇ ਪੰਜ ਲੀਟਰ ਪਾਣੀ ਭਰ ਲਿਆ। ਤਾਂ ਠੀਕ ਹੈ, ਇਹ ਲੋਕਾਂ ਨੂੰ ਪਤਾ ਹੈ। ਹੁਣ ਲੋਕ ਬਹੁਤ ਸਮਝਦਾਰ ਹੋ ਗਏ, ਉਹ ਹੁਣ ਬੇਵਕੂਫ ਨਹੀਂ ਹੈਗੇ, ਉਹਨਾਂ ਨੂੰ ਸਾਰੀ ਚੀਜ਼ਾਂ ਦਿਖਦੀਆਂ। ਤੇ ਅੰਨਾ ਜ਼ਿਆਦਾ ਡਰ, ਅੰਨਾ ਜ਼ਿਆਦਾ ਉਹ ਸਾਡੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਐਮ ਐਲ ਏ ਸਾਹਿਬ ਨੂੰ, ਪਰ ਉਹ ਜ਼ਿਆਦਾ ਡਰ ਰਹੇ ਨੇ ਕਿਉਂਕਿ ਹਾਲੇ ਤਾਂ ਟਾਈਮ ਵੀ ਬਹੁਤ ਪਿਆ, ਹਾਲੇ ਤਾਂ ਡੇਢ ਸਾਲ ਪਿਆ।
ਕਦੀ ਕੋਈ ਆંકੜਾ ਹੈਗਾ ਕਿੰਨੇ ਕੁ ਬੰਦੇ ਦੇ ਪਰਚੇ ਜਿਹੜੇ ਕਹਿੰਦੇ ਤੁਸੀਂ ਨਜਾਇਜ਼ ਪਰਚੇ ਉਹਨਾਂ ਤੇ ਹੋਏ ਆ ਜਿਨ੍ਹਾਂ ਨੂੰ ਜਿਹੜਾ?
ਮੈਂ ਹੁਣ ਪਿੰਡ 'ਚ ਜਾਇਆ ਕਰੂੰਗਾ ਜੀ, ਉੱਥੇ ਉਹ ਲੋਕ ਵੀ ਆਇਆ ਕਰਨਗੇ ਤੇ ਆਪਣੇ ਕਾਗਜ਼ ਵੀ ਲੈ ਕੇ ਆਇਆ ਕਰਨਗੇ। ਬਹੁਤ ਜਲਦੀ ਤੁਸੀਂ ਪਿੰਡਾਂ ਦੇ ਵਿੱਚ ਮੇਰੀਆਂ ਚੌਪਾਲ ਲੱਗਦੇ ਦੇਖੋਗੇ, ਜਿੱਥੇ ਉਹ ਲੋਕ ਆਇਆ ਕਰਨਗੇ ਤੇ ਆਪਣੀ ਮੁਸ਼ਕਿਲਾਂ ਤੇ ਐਵੇਂ ਦੇ ਹੋਏ ਹੋਏ ਧੱਕਿਆਂ ਨੂੰ ਉਜਾਗਰ ਕਰਿਆ ਕਰਨਗੇ।
ਹੋਰ ਕਿਹੜੇ ਕਿਹੜੇ ਸਾਥੀਆਂ ਦੇ?
Karun ਜੀ, ਕਿਵੇਂ ਦੇਖਦੇ ਹੋ, ਕਈ ਸਿਆਸੀ ਪਾਰਟੀਆਂ ਨੇ ਵੀਡੀਓ ਜਾਰੀ ਕੀਤੀ ਹੈ, ਤੁਹਾਡੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਿਆ, ਹੱਕ 'ਚ ਜਾਰੀ ਦਿੱਤਾ, ਲੱਗਦਾ ਕਿਤੇ ਨਾ ਕਿਤੇ ਸਮਰਥਨ ਹੈਗੇ ਤੁਹਾਡੇ?
ਸਾਡੇ ਸਾਰੇ ਜਾਣੇ ਸਮਰਥਨ ਨੇ ਜੀ। ਗੱਲ ਤਾਂ ਸਿਆਸੀ ਕਿਰਦਾਰ ਦੀ ਹੁੰਦੀ ਹੈ। ਜੇ ਕਿਸੇ ਦਾ ਸਿਆਸੀ ਕਿਰਦਾਰ ਹੀ ਐਵੇਂ ਦਾ ਹੋਵੇ, ਇੱਕ ਬੰਦਾ ਮੇਰੀ ਗੱਡੀ ਚਲਾਉਂਦਾ ਹੈ, ਉਹਦੀ ਵੀਹ ਹਜ਼ਾਰ ਤਨਖਾਹ ਹੈ, ਉਹਦਾ ਵੀ ਨਾਂ ਪਰਚੇ 'ਚ ਪਵਾਤਾ, ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ? ਇੱਕ ਬੰਦਾ ਉੱਥੇ ਹੈ ਹੀ ਨਹੀਂ, ਉਹਦੀ ਮੋਬਾਈਲ ਦੀ ਲੋਕੇਸ਼ਨ ਕਿਤੇ ਹੋਰ ਦੀ ਆ ਰਹੀ ਹੈ, ਉਹਦਾ ਵੀ ਨਾਮ ਵਿੱਚ ਪਾਤਾ, ਇਹਨੂੰ ਤੁਸੀਂ ਸਿਆਸੀ ਕਿਰਦਾਰ ਕਹੋਗੇ? ਸਿਆਸਤ ਦਾ ਵੀ ਇੱਕ ਲੈਵਲ ਹੁੰਦਾ ਨਾ, ਤੁਸੀਂ ਉਸ ਲੈਵਲ ਦੀ ਸਿਆਸਤ ਕਰੋ, ਤੁਸੀਂ ਮੇਰੇ ਤੇ ਕਰੋ, ਤੁਸੀਂ ਉਹ ਗਰੀਬ ਨੂੰ ਕਰ ਰਹੇ ਹੋ ਜਿਹੜਾ ਵਿਚਾਰਾ ਆਂਦਾ ਹੀ ਬੀਪੀਐਲ ਫੈਮਿਲੀ 'ਚ ਹੈ, ਉਹਦੇ ਤੇ ਵੀ ਐਫ ਆਈ ਆਰ ਕਰਾ ਰਹੇ ਹੋ, ਜਿਹੜਾ ਉੱਥੇ ਮੋਬਾਈਲ ਲੋਕੇਸ਼ਨ ਹੀ ਨਹੀਂ ਆ ਰਹੀ ਉਹਦੇ ਤੇ ਵੀ ਐਫ ਆਈ ਆਰ ਕਰਾ ਰਹੇ ਹੋ। ਤੇ ਇਹਦੇ ਵਿੱਚ ਮੇਨ ਗੱਲ ਇਹੀ ਹੈ ਵੀ ਅਸੀਂ ਪਿੰਡਾਂ 'ਚ ਨਾ ਜਾਈਏ, ਅਸੀਂ ਕੋਈ ਕੰਮ ਨਾ ਕਰੀਏ।
ਮੇਰੇ ਕੋਲ ਤਾਂ ਬਹੁਤ ਲੋਕਾਂ ਨੇ ਭੇਜਿਆ ਜੀ, ਉਹ ਐਂ ਕਹਿੰਦੇ ਐ ਕਹਿੰਦੇ ਆ, ਪਰ ਚਲੋ ਔਨ ਰਿਕਾਰਡ ਗੱਲਾਂ ਨਹੀਂ ਹੈਗੀਆਂ। ਪਰ ਮੇਨ ਇਹੀ ਹੈ ਕਿ ਸਾਡੇ ਪਿੰਡਾਂ 'ਚ ਤੇ ਸਾਡੇ ਕੰਮ ਕਰਨ ਤੋਂ ਦਿੱਕਤ ਹੈ ਸਾਰੀ, ਤਾਂ ਇਹ ਚੀਜ਼ਾਂ ਹੋ ਰਹੀਆਂ ਨੇ। ਨਹੀਂ ਤਾਂ ਜਦੋਂ ਕੰਮ ਹੋ ਗਿਆ, ਡਿਊਟੀ ਮੈਜਿਸਟ੍ਰੇਟ ਹੀ ਚਲੇ ਗਏ, ਸਾਰੀ ਨਿਸ਼ਾਨਦੇਹੀ ਹੋ ਗਈ, ਪੁਲਿਸ ਚਲੀ ਗਈ, ਤਾਂ ਉਹ ਤੋਂ ਬਾਅਦ ਕਾਹਦੀ ਲੜਾਈ ਹੋਣੀ ਸੀਗੀ? ਜੇ ਲੜਾਈ ਹੁੰਦੀ ਤਾਂ ਮੌਕੇ ਤੇ ਹੁੰਦੀ। ਉਹ ਬੰਦੇ ਮੌਕੇ ਤੇ ਆ ਕੇ ਕਹਿੰਦੇ ਨਾ ਜੀ ਇਹ ਸਾਡੀ ਦੀਵਾਰ ਹੈ, ਇਹ ਸ਼ਾਮਲਾਟ ਨਹੀਂ ਹੈਗੀ। ਉੱਥੇ ਮੈਜਿਸਟ੍ਰੇਟ ਖੜਾ ਸੀ, ਕਾਨੂੰਗੋ ਖੜਾ ਸੀ, ਉਹਨੂੰ ਦੱਸ ਦਿੰਦੇ ਕਿ ਬਈ ਇਹ ਰਿਹਾ ਰਿਕਾਰਡ, ਇਹ ਰਿਹਾ ਲੱਠਾ, ਇਹ ਤੇਰੀ ਦੀਵਾਰ ਨਹੀਂ ਹੈਗੀ। ਉਦੋਂ ਤਾਂ ਕੋਈ ਆਇਆ ਨਹੀਂ। ਕਿਸੇ ਬੀਡੀਪੀਓ ਨੇ, ਕਿਸੇ ਮੈਜਿਸਟ੍ਰੇਟ ਨੇ, ਕਿਸੇ ਆਈਓ ਨੇ, ਕਿਸੇ ਬੰਦੇ ਨੇ ਸਰਕਾਰੀ ਨੇ ਰਿਪੋਰਟ 'ਚ ਲਿਖਿਆ ਕਿ ਉੱਥੇ ਲੜਾਈ ਹੋ ਗਈ ਜਾਂ ਉੱਥੇ ਲੋਕ ਰਾਜ਼ੀ ਨਹੀਂ ਸੀ? ਕੁਝ ਵੀ ਨਹੀਂ ਸੀ, ਸਭ ਕੁਝ ਸ਼ਾਂਤੀ ਨਾਲ ਹੋਇਆ।
ਪਹਿਲਾਂ ਹਲਕਿਆਂ 'ਚ ਦਫ਼ਤਰ ਖੋਲੇ ਆ, ਹੁਣ ਆਉਣ ਵਾਲੇ ਟਾਈਮ 'ਚ ਕਦੋਂ ਤੋਂ ਇਹ ਦੁਬਾਰਾ ਸ਼ੁਰੂਆਤ ਹੋਏਗੀ?
ਸਾਡੇ ਹਲਕਿਆਂ ਦੇ ਦਫ਼ਤਰ ਅੱਜ ਵੀ ਚੱਲ ਰਹੇ ਨੇ ਜੀ। ਮੈਂ ਇੱਕ ਦਿਨ ਦੇ ਵਿੱਚ ਦਸ ਤੋਂ ਪੰਦਰਾਂ ਬੰਦਿਆਂ ਦੇ ਕੰਮ ਕਰਾਨਾ ਹੈ ਔਰ ਬਿਲਕੁਲ ਛਾਤੀ ਠੋਕ ਕੇ ਕਰਾਨਾ ਹੈ। ਮੇਰੇ ਕੋਲ ਪੂਰੀ ਲਿਸਟ ਪਈ ਹੈ, ਚਾਹੇ ਕਿਸੇ ਦੇ ਰਾਸ਼ਨ ਕਾਰਡ ਹੈ, ਚਾਹੇ ਕਿਸੇ ਦੀ ਲਾਲ ਕਾਪੀ ਬਣਦੀ ਹੈ, ਚਾਹੇ ਆਯੁਸ਼ਮਾਨ ਯੋਜਨਾ ਹੈ, ਚਾਹੇ ਕੱਚੇ ਘਰਾਂ ਦੇ ਹੈ। ਆਪਣੇ ਇੱਥੇ ਸਰਕਾਰ ਨੇ ਉਨੇ ਚੀਜ਼ਾਂ ਨਹੀਂ ਕਰਾਈਆਂ ਜਿੰਨੇ ਅਸੀਂ ਉਹ ਦੋ ਮਹੀਨੇ 'ਚ ਕਰਾਤੇ। ਸੁਲਤਾਨਪੁਰ ਤੇ ਡਕਾਲਾ ਸਾਡੀ ਪੂਰੀ ਪ੍ਰੋਫੈਸ਼ਨਲ ਟੀਮ ਬੈਠੀ ਹੈ, ਉੱਥੇ ਹੀ ਫਿੰਗਰਪ੍ਰਿੰਟ ਹੋ ਕੇ ਉੱਥੇ ਹੀ ਫਾਰਮ ਅਪਲੋਡ ਹੁੰਦੇ ਨੇ ਤੇ ਸਾਰਿਆਂ ਦੇ ਕੰਮ ਹੁੰਦੇ ਨੇ ਤੇ ਹੁੰਦੇ ਰਹਿਣਗੇ ਜਦ ਤੱਕ ਮੈਂ ਜ਼ਿੰਦਾ।
ਤਾਂ ਜਿਹੜੇ ਤੁਹਾਡੇ ਸਾਥੀਆਂ ਦੇ ਉੱਤੇ ਵੀ ਪਰਚੇ ਦਰਜ ਹੋਇਆ, ਜਿਵੇਂ ਤੁਸੀਂ ਦੱਸ ਰਹੇ ਹੋ ਕੁਝ ਸਾਥੀ ਮੌਜੂਦ ਵੀ ਨਹੀਂ ਸੀਗੇ, ਇਹ ਕੀ ਹੈ ਕਿ ਤੁਹਾਡੇ ਤੋਂ ਲੋਕਾਂ ਨੂੰ ਤੋੜਨ ਦੀ ਸਾਜ਼ਿਸ਼ ਹੈ?
ਮੇਰੇ ਭਰਾ, ਮੇਰੇ ਵਰਕਰ, ਮੇਰੇ ਲੋਕ ਤਾਂ ਜੀ ਨਹੀਂ ਟੁੱਟਣਗੇ, ਇਹ ਤਾਂ ਨਾਲ ਹੀ ਖੜੇ ਰਹਿਣਗੇ। ਇਹਨਾਂ ਨੂੰ ਗਲਤਫਹਿਮੀ ਹੈ, ਫਿਰ ਉਹੀ ਗੱਲ ਆ ਜਾਂਦੀ ਹੈ ਵੀ ਸਿਆਸੀ ਕਿਰਦਾਰ ਉਹ ਨਹੀਂ ਹੈਗਾ ਵੀ ਸਮਝ ਪਾਣ ਵੀ ਕਿਹੜੀ ਚੀਜ਼ ਹੈ ਜਿਹੜੀ ਲੋਕਾਂ ਨੂੰ ਨਾਲ ਜੋੜਦੀ ਹੈ। ਤਾਂ ਭਗਵੰਤ ਇਹ ਤੁਹਾਨੂੰ ਦੱਸਾਂਗੇ, ਇਹਨਾਂ ਦਾ ਵੀ ਨਾਂ ਐਫ ਆਈ ਆਰ 'ਚ ਹੈ ਤੇ ਇਹਨਾਂ ਦੀ ਮੋਬਾਈਲ ਲੋਕੇਸ਼ਨ ਵੀ ਉੱਥੇ ਦੀ ਨਹੀਂ ਸੀਗੀ ਤੇ ਕਿਉਂ ਹੋਇਆ ਇਹ ਆਪ ਦੱਸਣਗੇ।
ਇਹ ਤਾਂ ਦੇਖੋ ਇੱਕ ਬੌਖਲਾਹਟ ਹੈ ਇਹਨਾਂ ਦੀ, ਇੱਕ ਵਧੀਆ ਕੰਮ ਕਰ ਰਹੇ ਨੇ, ਇਹਨਾਂ ਨੂੰ ਇਹ ਸੀ ਵੀ ਕੌਣ ਹੈ, ਵੀ ਨਾ ਤਾਂ ਇਹਨਾਂ ਨੇ ਕੋਈ ਫੰਡ ਕਿਸੇ ਸਰਕਾਰ ਤੋਂ ਲੈਣਾ, ਨਾ ਕਿਸੇ ਤੋਂ ਕੋਈ ਪੈਸਾ ਲੈਣਾ, ਆਪਣੇ ਕੋਲੋਂ ਪੈਸੇ ਲਾ ਕੇ ਲੋਕਾਂ ਦੇ ਘਰ ਘਰ ਜਾ ਕੇ ਮੁਸ਼ਕਲਾਂ ਸੁਣ ਰਹੇ ਨੇ, ਹੱਲ ਕਰ ਰਹੇ ਨੇ। ਅਤੇ ਅੱਜ ਜਿਹੜੇ ਮੰਤਰੀ ਸਾਹਿਬ ਨੇ ਜਿਹੜੇ ਪਰਚੇ ਕਰਾ ਰਹੇ ਨੇ, ਅਸੀਂ ਉਹਨਾਂ ਵਾਸਤੇ ਵੀ ਕੰਮ ਕੀਤਾ, ਮੰਤਰੀ ਬਣਾਇਆ ਉਹਨਾਂ ਨੂੰ, ਉਹਨਾਂ ਦਾ ਘਰ ਘਰ ਜਾ ਕੇ ਉਹਨਾਂ ਵਾਸਤੇ ਵੋਟਾਂ ਮੰਗੀਆਂ। ਅਤੇ ਪਿੰਡ ਦੇ ਕੁਝ ਡਿਫਾਲਟਡ ਬੰਦੇ ਸੀਗੇ, ਬਿਨਾਂ ਜਾਂਚ ਪੜਤਾਲ ਦੇ, ਬਿਨਾਂ ਦੇਖੇ ਉਹਨਾਂ ਨੇ ਵੀ ਬੰਦੇ ਕੌਣ ਨੇ ਕੌਣ ਨਹੀਂ, ਕਿਵੇਂ ਨੇ, ਉਹਨਾਂ ਨੇ ਚੱਕ ਕੇ ਸਾਡੇ 'ਤੇ ਫੋਨ ਕਰਤਾ ਵੀ ਹਾਂ ਜੀ ਜਿੰਨੀਆਂ ਧਾਰਾਵਾਂ ਬਣੀਆਂ ਚੱਕ ਕੇ ਲਾ ਦਿਓ। ਮੈਂ ਉਹਨਾਂ ਨੂੰ ਫੋਨ 'ਤੇ ਵੀ ਗੱਲ ਕੀਤੀ, ਰਿਕਾਰਡਿੰਗ ਵੀ ਪਈ ਹੈ ਮੇਰੇ ਕੋਲੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬੌਖਲਾਹਟ ਸੀ ਉਹਨਾਂ ਦੀ, ਗੁੱਸੇ 'ਚ ਗੱਲ ਕੀਤੀ, ਫਿਰ ਕਹਿੰਦੇ ਨਾ ਵੀ ਸਾਨੂੰ ਸਾਰੀ ਗੱਲ ਦਾ ਪਤਾ ਵੀ ਇੱਥੇ ਰਾਸਤਾ ਸੀਗਾ, ਸ਼ਾਮਲਾਟ ਹੈ, ਇਹਨਾਂ ਨੇ ਦੱਬੀ ਹੋਈ ਹੈ, ਵੀ ਉਹ ਬੰ- ਵੀ ਮੈਨੂੰ ਪਤਾ ਨਹੀਂ ਸੀਗਾ। ਫਿਰ ਉਹ ਪਿੱਛੇ ਵੀ ਹਟ ਗਏ। ਵੀ ਜਦੋਂ ਆਪਾਂ ਨੂੰ ਪਤਾ ਵੀ ਕਿਸੇ ਵਾਸਤੇ ਆਪਾਂ ਫੋਨ ਕਰਾਂ ਵੀ ਘੱਟੋ ਘੱਟ ਪਹਿਲਾਂ ਚੈੱਕ ਕਰ ਲਓ ਯਾਰ ਬੰਦਾ ਸਹੀ ਹੈ ਕਿ ਨਹੀਂ ਹੈ। ਹਰ ਪਿੰਡ 'ਚ ਕੁਝ ਡਿਫਾਲਟਡ ਬੰਦੇ ਹੁੰਦੇ ਨੇ ਜਿਹੜੇ ਮੂਹਰੇ ਹੋ ਕੇ ਆ ਜਾਂਦੇ ਨੇ, ਉਹ ਫਿਰ ਲੋਕਾਂ ਦੇ ਕੰਮ ਤਾਂ ਕੀ ਕਰ ਰਹੇ ਨੇ, ਨੁਕਸਾਨ ਹੀ ਕਰਦੇ ਨੇ। ਅੱਜ ਅਸੀਂ ਵਧੀਆ ਕੰਮ ਕਰ ਰਹੇ ਹਾਂ, ਇੱਕ ਪਾਸੇ ਸਰਕਾਰ ਕਹਿੰਦੇ ਵੀ ਜਿਹੜੀ ਸ਼ਾਮਲਾਟ ਜ਼ਮੀਨਾਂ ਨੇ ਛਡਾਓ ਤਾਂ ਕਿ ਪਿੰਡਾਂ ਨੂੰ ਇਨਕਮ ਆਮਦਨ ਹੋ ਸਕੇ, ਵੀ ਗ੍ਰਾਂਟ ਨਾ ਦੇਣੀ ਪਵੇ।
ਹੂੰ
ਜਦੋਂ ਅਸੀਂ ਛਡਾਉਣ ਲੱਗ ਗਏ ਤੇ ਉਸ ਤੋਂ ਬਾਅਦ ਸਾਡੇ ਦੀ ਪਰਚੇ ਹੋ ਰਹੇ ਨੇ।
ਹੂੰ
ਜਿਨ੍ਹਾਂ ਨੇ ਦੱਬੀ ਹੋਈ ਹੈ ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਜਿਹੜੇ ਛਡਾ ਰਹੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਦੇਖੋ, ਥਾਣੇ ਵਾਲਿਆਂ ਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਤੂੰ ਜਿਹੜੀ ਜ਼ਮੀਨ ਦੀ ਬਾਈ ਲੜਾਈ ਲੈ ਕੇ ਆ ਰਿਹਾ ਹੈ, ਉਹਦਾ ਕੋਈ ਕਾਗਜ਼ ਹੈਗਾ? ਇੱਕ ਵਾਰ ਵੀ ਨਹੀਂ ਪੁੱਛਿਆ। ਰਿਪੋਰਟ ਹੈ ਉਹਦੇ ਨਾਂ ਦਾ ਜਨਵਰੀ ਦਾ, ਇਹ ਨਹੀਂ ਕੋਈ ਕੱਲ ਪਰਸੋਂ ਅਸੀਂ ਕਢਵਾਇਆ, ਜਨਵਰੀ ਦਾ ਲੈਟਰ ਨਿਕਲਿਆ ਹੋਇਆ ਉਹਦੇ ਘਰ ਦਾ ਖਾਲੀ ਕਰਨ ਦਾ। ਇੱਕ ਵਾਰ ਵੀ ਪੁਲਿਸ ਦੇ ਦਿਮਾਗ 'ਚ ਨਹੀਂ ਵੀ ਅਸੀਂ ਉਹ ਰਿਪੋਰਟ, ਉਹ ਕਾਗਜ਼ ਇੱਕ ਦਿਨ ਮੰਗਵਾ ਕੇ ਤਾਂ ਦੇਖ ਲਈਏ। ਬਸ ਠਾਹ ਕਰਕੇ ਐਫ ਆਈ ਆਰ ਰਜਿਸਟਰਡ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ? ਜਿਵੇਂ ਸਰਕਾਰ ਹੈ, ਜਿਵੇਂ ਲੋਕਲ ਦਾ ਤੁਸੀਂ ਕਹਿ ਰਹੇ ਹੋ ਲੀਡਰਸ਼ਿਪ ਰਲੀ ਹੋਈ ਹੈ, ਸੀਐਮ ਭਗਵੰਤ ਮਾਨ ਤੋਂ, ਕਿਉਂਕਿ ਉਹ ਵੀ ਬੜਾ ਮਸਲਾ ਚੱਕਦੇ ਜ਼ਮੀਨਾਂ ਛੁਡਾਉਣ
ਮੇਰੇ ਨਾਲ ਸਰਪੰਚ ਸਾਹਿਬ ਬੈਠੇ ਨੇ ਜੀ, ਹੋਰ ਵੀ ਸਰਪੰਚ ਨੇ, ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਜੇ ਮੈਂ ਵੀ ਬੀਇੰਗ ਸਰਪੰਚ ਹੀ ਆਪਣੀ ਜਗ੍ਹਾ ਛਡਵਾ ਰਿਹਾ ਪਿੰਡ ਦੀ, ਜੇ ਅਸੀਂ ਆਪਣੇ ਪਿੰਡਾਂ ਦੀ ਜਗ੍ਹਾ ਛਡਵਾਉਂਦੇ ਹਾਂ ਵੀ ਪਿੰਡਾਂ ਨੂੰ ਕੋਈ ਇਨਕਮ ਆ ਸਕੇ, ਤਾਂ ਉਹ ਤਾਂ ਸਰਕਾਰ ਲਈ ਵਧੀਆ ਗੱਲ ਹੈ ਕਿ ਸਰਕਾਰ ਨੂੰ ਗ੍ਰਾਂਟਾਂ ਘੱਟ ਦੇਣੀਆਂ ਪੈਣਗੀਆਂ, ਪਿੰਡ ਆਪਣੇ ਪੈੜਾਂ ਤੇ ਪੈਰਾਂ ਤੇ ਖੜਾ ਹੋਊਗਾ ਤੇ ਆਪਣੇ ਕੰਮ ਆਪ ਕਰਵਾਊਗਾ। ਤਾਂ ਉਹਦੇ 'ਚ ਲੋਕਲ ਲੀਡਰ ਨੂੰ ਕੀ ਦਿੱਕਤ ਹੈ ਵੀ ਕਿਸੇ ਹੋਰ ਦੇ ਨੰਬਰ ਬਣ ਜਾਣਗੇ, ਕੋਈ ਹੋਰ ਬੰਦਾ ਜ਼ਿਆਦਾ ਚਮਕ ਜੂਗਾ, ਉਹਨਾਂ ਨੂੰ ਖਤਰਾ ਪੈ ਜੂਗਾ? ਤਾਂ ਇਹ ਬਹੁਤ ਛੋਟੀ ਸੋਚ ਹੈ, ਇੰਨਾ ਛੋਟਾ ਨਹੀਂ ਸੋਚਣਾ ਚਾਹੀਦਾ। ਇਹਨਾਂ ਦਾ ਵੀ ਨਾਮ ਹੈਗਾ ਪਰਚੇ ਦੇ ਵਿੱਚ, ਸੋਨੂ ਨਾਮ ਹੈ ਇਹਨਾਂ ਦਾ।
ਹਾਂਜੀ ਸੋਨੂ ਜੀ, ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਮਾਜਰੀ। ਅਸੀਂ ਤਾਂ ਇਹੀਓ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ Karun Kaura ਬਾਈ ਜੀ ਨੇ, ਇਹ ਸਮਾਜ ਸੇਵੀ ਨੇ, ਭਲਾਈ ਦੇ ਕੰਮ ਕਰ ਰਹੇ ਨੇ। ਜਿਹੜੇ ਭਲਾਈ ਦੇ ਕੰਮ ਕਰ ਰਹੇ ਨੇਗੇ, ਉਹ ਹਲਕਾ ਇੰਚਾਰਜ ਨੇ, ਚਲੋ ਮੌਜੂਦਾ ਐਮ ਐਲ ਏ ਨੇਗੇ, ਉਹਨਾਂ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ। ਕਿਉਂ? ਕਿਉਂਕਿ ਉਹਨਾਂ ਤੋਂ ਪਬਲਿਕ ਦੇ ਕੰਮ ਨਹੀਂ ਹੋ ਰਹੇ। ਉਹਨਾਂ ਨੇ ਵਾਅਦੇ ਬੜੇ ਵੱਡੇ ਕਰ ਲਏ ਲੋਕਾਂ ਨਾਲ, ਕਿਹਾ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਆਮ ਆਦਮੀ ਦੀ ਨਹੀਂ, ਗੁੰਡਾਗਰਦੀ ਦੀ ਸਰਕਾਰ ਆ ਗਈ ਇਹ, ਜੋ ਕਿ ਨਜਾਇਜ਼ ਕਬਜ਼ੇ ਕਰੇ ਹੋਏ ਬਾਈ ਜੀ ਆਪਦੇ ਪਿੰਡ ਦੇ ਵਿੱਚ ਜ਼ਮੀਨ ਛੁਡਵਾ ਰਹੇ ਸੀਗੇ। ਉਹਨਾਂ ਨੇ ਕੀ ਕਰਿਆ, ਇਲਜ਼ਾਮ ਲਾ ਕੇ ਪਰਚਾ ਦਰਜ ਕਰਾਇਆ ਸਾਡੇ 'ਤੇ। ਹੁਣ ਬਾਈ ਜੀ ਹਰ ਪਿੰਡ ਦੇ ਵਿੱਚ ਵੀ ਬੂਥ ਲਾਉਂਦੇ ਹੈਗੇ ਅਸੀਂ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੈਗੇ ਜਾ ਕੇ, ਕੋਠੀ ਵੀ ਆਉਂਦੇ ਨੇਗੇ ਲੋਕੀ ਆਪਣੀਆਂ ਸਮੱਸਿਆ ਲੈ ਕੇ, ਜਿੰਨੀਆਂ ਵੀ ਨੇ ਸੌ ਦੇ ਵਿੱਚੋਂ ਜ਼ਿਆਦਾ ਨਹੀਂ, ਫਿਫਟੀ ਪਰਸੈਂਟ ਬਾਈ ਜੀ ਹੱਲ ਕਰਾ ਰਹੇ ਨੇਗੇ। ਉਹਦਾ ਕਾਰਨ ਇਹੀ ਹੈਗਾ ਵੀ ਨਾ ਤਾਂ ਹਲੇ ਐਮ ਐਲ ਏ ਨੇ, ਨਾ ਕੋਈ ਪਾਵਰ 'ਚ ਨੇ, ਨਾ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨੇਗੇ, ਹਲੇ ਜੁੜੇ ਨਹੀਂ ਹੈਗੇ ਵੀ। ਫੇਰ ਵੀ ਇਹ ਸਰਕਾਰ ਆ ਜਿਹੜੀ ਮੌਜੂਦਾ ਵਿਧਾਇਕ ਆ ਜਿਹੜਾ, ਉਹਦੇ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ। ਕਿਉਂ? ਜਿਹੜੇ ਕੰਮ ਉਹਨਾਂ ਦੇ ਕਰਨ ਵਾਲੇ ਸੀਗੇ, ਉਹ ਕਰਨ ਜੀ ਕਰਾ ਰਹੇ ਨੇਗੇ। ਹੁਣ ਕਾਫੀ ਇੱਕ ਚਲੋ ਅਸੀਂ ਧੰਨਵਾਦ ਕਰਦੇ ਆਂਗੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਤੀਹ ਘੰਟਿਆਂ ਬਾਅਦ ਐਫ ਆਈ ਆਰ ਦਰਜ ਕਰੀ ਆ। ਉਹਨਾਂ ਨੂੰ ਮਜਬੂਰੀ ਬਣ ਗਈ, ਉਹਨਾਂ ਦੀ ਇੱਕ ਮਜਬੂਰੀ ਬਣੀ ਵਿਧਾਇਕ ਦੀ, ਉਹਨਾਂ ਨੇ ਪ੍ਰੈਸ਼ਰ ਕਰਿਆ, ਤੀਹ ਘੰਟੇ ਬਾਅਦ ਪਰਚਾ ਦਰਜ ਹੋਇਆ, ਜਦ ਕਿ ਪਰਚੇ ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਨਾਲ ਦੇ ਨਾਲ ਐਫ ਆਈ ਆਰ ਦਰਜ ਕਰਨੀ, ਕਿਉਂਕਿ ਗਲਤ ਸੀਗਾ।
ਹੂੰ
ਉਹਨਾਂ ਵੀ ਉਹ ਕਹਿੰਦੇ ਵੀ ਸਾਡੇ ਤੋਂ ਨਜਾਇਜ਼ ਕਰਵਾਇਆ ਗਿਆ ਇਹ। ਅਸੀਂ ਉਹਨਾਂ ਦਾ, ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਸਹਿਯੋਗ ਦਿਆ। ਅਤੇ ਬਾਕੀ ਕਰਨ ਬਾਈ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਦਿਨ ਰਾਤ ਕੰਮ ਕਰ ਰਹੇ ਹਾਂ, ਕਰਦੇ ਰਹਾਂਗੇ। ਧੰਨਵਾਦ।
ਆ ਜਾਓ ਲਲਿਤ।
ਸਾਥੀਓ, ਮੇਰਾ ਨਾਮ ਹੈ ਲਲਿਤ ਕੁਮਾਰ। ਵੈਸੇ ਤਾਂ ਪੱਤਰਕਾਰ ਭਾਈਚਾਰਾ ਤੇ ਸਾਰਿਆਂ ਨਾਲ ਆਪਣਾ ਨੇੜਤਾ ਦਾ, ਕਿਉਂਕਿ ਸ਼ੁਰੂ ਤੋਂ ਹੀ ਅਸੀਂ ਸੰਘਰਸ਼ੀਲ ਰਹੇ ਹਾਂ ਤੇ ਜਿਹਦੇ ਨਾਲ ਖੜੇ ਹਾਂ ਤੇ ਤਨ ਮਨ ਧਨ ਤੋਂ ਦਿਲ ਤੋਂ ਪੂਰੇ ਖੜੇ ਹਾਂ। ਤੇ ਮੈਂਬਰ ਆਫ ਪਾਰਲੀਮੈਂਟ ਚੇਤਨ, ਉਹ ਵੀ ਟਾਈਮ ਸੀਗਾ ਜਦੋਂ ਸਾਡੇ ਨਾਲ ਮਾਈਕਾਂ ਤੇ ਫਿਰਦਾ ਹੁੰਦਾ ਤਾ ਦੋ ਹਜ਼ਾਰ ਚੌਦਾਂ ਦੇ ਵਿੱਚ। ਆਮ ਆਦਮੀ ਪਾਰਟੀ ਜਦੋਂ ਆਈ ਸੀ, ਉਹ ਵੀ ਟਾਈਮ ਸੀ ਜਦੋਂ ਪੀਆਰਟੀਸੀ ਦੇ ਬੱਸ ਦੇ ਵਿੱਚ ਸਾਡੇ ਨਾਲ ਜਾ ਕੇ ਮੋਹਾਲੀ ਤੇ ਗੱਡੀਆਂ ਵੀ ਸੀਗੀਆਂ ਵੇਚੀਆਂ, ਬੀਟ ਗੱਡੀ ਹੁੰਦੀ ਸੀ, ਇਹਦਾ ਪੂਰਾ ਸਾਥ ਦਿੱਤਾ। ਪਰ ਅੱਜ ਸਾਡੇ ਤੇ ਜਿਹੜਾ ਝੂਠਾ ਪਰਚਾ ਸਾਡੇ ਤੇ ਦਿੱਤਾ, ਉਹਨੂੰ ਇਹ ਵੀ ਪਤਾ ਵੀ ਇਹ ਬੰਦੇ ਕੀ ਚੀਜ਼ ਨੇ, ਵੀ ਇਹ ਬੰਦੇ ਨੇ ਸਾਡੇ ਮੇਰਾ ਸਾਥ ਕਿਵੇਂ ਦਿਆ। ਜਦੋਂ ਇਹ ਜਮੀ ਤੋਂ ਗਰੀਬੀ ਦੇ ਵਿੱਚ ਲੰਘ ਰਿਹਾ ਸੀ, ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦਾ ਸੀ, ਜਗਤਾਰ ਰਾਜਲੇ ਨੂੰ ਟਿਕਟ ਮਿਲੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਉਦੋਂ ਵੀ ਅਸੀਂ ਇਹਦੇ ਸਾਥ ਦਿੱਤਾ। ਇਹ ਗਾਲਾਂ ਕੱਢਦਾ ਸੀ ਆਮ ਆਦਮੀ ਪਾਰਟੀ ਨੂੰ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ, ਐ ਕੀਤਾ। ਪਰ ਅੱਜ ਬੜਾ ਦੁੱਖ ਆ ਰਿਹਾ ਕਿ ਅਸੀਂ ਇੱਕ ਗਲਤ ਬੰਦੇ ਦੀ ਸਪੋਰਟ ਕੀਤੀ ਹੈ। ਡਾਕਟਰ ਗਾਂਧੀ ਦੇ ਟਾਈਮ ਵੀ ਅਸੀਂ ਇਕੱਠੇ ਹੁੰਦੇ ਸੀਗੇ, ਸਾਡੇ ਨਾਲੇ ਫਿਰਦਾ ਸੀ, ਇਕੱਲੇ ਮਾਈਕਾਂ ਤੇ ਇਕੱਠੇ ਰੋਟੀ ਖਾਣੀ, ਸਾਡੀ ਦੁਕਾਨ ਤੇ, ਸਾਡੇ ਛੋਟੀ ਬਾਰਾਂਦਰੀ ਕਾਰ ਬਾਜ਼ਾਰ ਦੇ ਵਿੱਚ ਆਫਿਸ ਦੇ ਵਿੱਚ ਬੈਠਣਾ। ਤੇ ਬੜਾ ਦੁੱਖ ਆ ਰਿਹਾ ਵੀ ਅੱਜ ਅਸੀਂ ਗਲਤ ਬੰਦਿਆਂ ਨੂੰ ਚੁਣ ਲਿਆ, ਕਿਉਂਕਿ ਇਹ ਬੰਦਿਆਂ ਨੇ ਬੜੀ ਬੜੀ ਗੱਲਾਂ ਕੀਤੀਆਂ ਸੀ ਵੀ ਅਸੀਂ ਲੋਕਾਂ ਦਾ ਐਂ ਕਰਾਂਗੇ, ਉਹ ਕਰਾਂਗੇ। ਪਰ ਅੱਜ ਸਾਨੂੰ ਦੁੱਖ ਵੀ ਲੱਗ ਰਿਹਾ, ਪਰ ਇੱਕ ਇਹ ਵੀ ਹੈ ਵੀ ਲੜਨ ਵਾਲੇ ਲੋਕ ਹੈ ਅਸੀਂ, ਸੰਘਰਸ਼ੀਲ ਲੋਕ ਹੈ।
ਬਿਲਕੁਲ।
ਵੀਹ ਜਥੇਬੰਦੀਆਂ ਦੇ ਵਿੱਚ ਮੈਂਬਰ ਹੈ, ਸੱਤ ਵਾਰ ਸੰਘਰਸ਼ਾਂ ਦੇ ਵਿੱਚ ਜੇਲ੍ਹ ਵੀ ਕੱਟੀ ਹੈ, ਡਾਕਟਰ ਗਾਂਧੀ ਨਾਲ ਵੀ ਕੱਟੀ ਹੈ, ਡਾਕਟਰ ਧਰਮਵੀਰ ਗਾਂਧੀ, ਤੇ ਉਹਨਾਂ ਦਾ ਪੀਏ ਵੀ ਰਿਹਾ ਮੈਂ ਬਾਰਾਂ ਤੇਰਾਂ ਸਾਲ।
ਬਿਲਕੁਲ।
ਤੇ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਆ ਵੀ ਅਸੀਂ ਲੜਨ ਵਾਲੇ ਲੋਕ ਆ, ਦਬਣ ਵਾਲੇ ਨਹੀਂ। ਚੇਤਨ ਜੀ, ਤੁਹਾਡੇ ਪਰਚੇ ਖਤਮ ਹੋ ਜਾਣਗੇ, ਪਰ ਅਸੀਂ ਬਾਈ ਨਾਲ ਖੜੇ ਆ ਤਨ ਮਨ ਤੋਂ ਤੇ ਮੋਢੇ ਨਾਲ ਮੋਢਾ ਜੋੜ ਕੇ, ਤੇ ਕਦੇ ਦਬਾਂਗੇ ਨਹੀਂ, ਝੁਕਾਂਗੇ ਨਹੀਂ, ਪਰ ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਅੱਜ ਤੱਕ ਚੇਤਨ ਵੀ ਜਿਹੜਾ ਧਰਨੇ ਦੇ ਵਿੱਚੋਂ ਹੀ ਨਿਕਲਿਆ, ਪਰ ਉਹਨੂੰ ਇਹ ਸਮਝ ਨਹੀਂ ਆਈ ਵੀ ਅਸੀਂ ਲੋਕਾਂ ਦੇ ਵਿੱਚ ਕੰਮ ਕਰਨ ਵਾਲੇ ਆ, ਜਿਵੇਂ ਪਿੰਡਾਂ ਦੇ ਵਿੱਚ ਕੈਂਪ ਖੋਲ ਰਹੇ ਆ ਜਾਂ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਆ। ਚੇਤਨ ਨੇ ਵੀ ਧਰਨੇ ਲਾ ਲਾ ਕੇ ਅੱਜ ਮੰਤਰੀ ਬਣਿਆ, ਉਰੇ ਤੱਕ ਪਹੁੰਚਿਆ, ਉਹ ਸਾਡੇ ਬਦੌਲਤ ਪਹੁੰਚਿਆ। ਐ ਨਹੀਂ ਵੀ ਉਹ ਐ- ਐਮ- ਜਿਹੜਾ ਅੱਜ ਮਿਨਿਸਟਰ ਬਣ ਗਿਆ ਐਵੇਂ ਬਣ ਗਿਆ। ਪਰ ਚੇਤਨ ਨੂੰ ਇੱਕ ਬੇਨਤੀ ਵੀ ਹੈ ਬਈ ਰੱਬ ਜੇ ਪ੍ਰਮਾਤਮਾ ਦੰਦਾ ਛੱਪੜ ਪਾੜ ਕੇ ਵੀ ਦਿੰਦਾ, ਜਦੋਂ ਖੋਂਦਾ ਤਾਂ ਥੱਪੜ ਮਾਰ ਕੇ ਵੀ ਖੋਹ ਲੈਂਦਾ। ਇਹ ਦਸਤੂਰ ਹੈ ਕਿ ਅਸੀਂ ਤਨ ਮਨ ਤੋਂ, ਕਿਉਂਕਿ ਅਸੀਂ ਕੀ ਹੈ, ਅਸੀਂ ਤਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਅੱਜ ਨਹੀਂ, ਕੌੜਾ ਸਾਹਿਬ ਨਾਲ ਕੌੜਾ ਸਾਹਿਬ ਨਾਲ ਦਿਨ ਰਾਤ ਚੌਵੀ ਘੰਟੇ ਖੜੇ ਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਮਾਣੇ ਦੇ ਵਿੱਚ ਸਮਾਣਾ ਜਗਾਓ ਯਾਤਰਾ ਜਿਹੜੀ ਕੱਢਾਂਗੇ, ਤੇ ਲੋਕਾਂ ਦੇ ਜਿਨ੍ਹਾਂ ਦੇ ਉੱਪਰ ਪਰਚੇ ਹੋਏ ਨੇ, ਉਹਨਾਂ ਸਾਰੇ ਵੀਰਾਂ ਨੂੰ, ਸਾਬਕਾ ਸਰਪੰਚਾਂ ਨੂੰ, ਮੰਨ ਲਓ ਕਿਸੇ ਵੀ ਨਾਲ ਵੀ ਧੱਕਾ ਹੋਇਆ, ਉਹ ਸਾਡੇ ਨਾਲ ਕੰਟੈਕਟ ਕਰਨ।
ਹੂੰ
ਸਾਡਾ ਨੰਬਰ ਹੈ ਬਾਈ ਜੀ ਦਾ ਡਿਸਪਲੇ ਵੀ ਕੀਤਾ ਹੋਇਆ, ਤੇ ਉਸ ਨੰਬਰ ਤੇ ਸਾਨੂੰ ਕੰਟੈਕਟ ਕਰਕੇ ਅਸੀਂ ਉਹਨਾਂ ਦੇ ਨਾਲ ਸਾਥ ਦੇਵਾਂਗੇ, ਚਾਹੇ ਵਕੀਲ ਕਰਨਾ ਪਵੇ, ਚਾਹੇ ਉਹਨਾਂ ਵਾਸਤੇ ਧਰਨਾ ਲਾਣਾ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਬਿਲਕੁਲ। ਹੂੰ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।